ਤੇ ਪੁੱਠੀ ਆਹ Kabaddi ਦੇ ਵਿੱਚ ਕਹਿੰਦੇ ਐਨ ਵੱਡਾ ਨਾਮ ਮੰਨਿਆ ਜਾਂਦਾ ਹੈ ਖੇਡ Kabaddi ਦਾ, ਪਰ ਪਹਿਲੀ ਡੇਢ ਵਾਲੀ, ਡੇਢ ਵਾਲੀ, ਡੇਢ ਵਾਲੀ ਵੇਖ ਦਫੇਹ ਵਾਲਿਆ, ਆਹ ਜੱਫੀ Kabaddi.
ਸ਼ੇਰ ਹੋਜੇ ਬੁੱਢਾ, ਬੱਲ ਭੁੱਲੇ ਨਾ ਸ਼ਿਕਾਰ ਦਾ। ਸੁੱਖੀ ਲੋਕੋ ਦੁਨੀਆ ਨਾਮ ਚੇਤੂਆਂ ਦੇ ਲਈ ਹੈ, ਜ਼ੋਰ ਹੋਣਾ ਚਾਹੀਦਾ ਹੈ। ਆ Kabaddi ਹੈ ਭਲੂਰ ਪਿੰਡ ਵਾਲਾ, ਉਧਰਲੇ ਪਾਸੇ ਸੰਦੀਪ ਆ ਕਾਲਾ ਮਲੂਕੇ ਦੀ ਧਰਤੀ ਹੈ। ਟੱਕਰ ਸਿਰੇ ਦੀ ਲੱਗਦਾ ਜ਼ੋਰ ਕੌਣ ਐਸਵੇਂ ਪਾਈਦੇ ਧੱਕੇ ਖੇਡ ਮੈਦਾਨ ਦੇ ਵਿੱਚ ਬੀਤੂ ਸਮਾਂ ਜਾਂ ਨਹੀਂ ਦੇਵ ਦਿਆਲਪੁਰੇ ਵਾਲਾ।
ਕਰਕੇ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਵੀ ਨਾ ਕੋਈ ਨਹੀਂ ਕਰ ਪਹਿਲੀ ਤਿਆਰ ਹੈ, ਵੀਰੂ ਤਿਆਰ ਹੈ, ਆਹ ਟੱਕਰ ਪੰਮੇ ਦੇ ਨਾਲ ਹੋ ਗਈ ਹੈ। ਇਸ ਸਮੇਂ ਵੇਖੋ ਸਾਹਮਣੇ ਜੱਫਾ ਲੱਗਣ ਜਾ ਰਿਹਾ ਹੈ, ਪਰ ਵੇਖੋ ਵੱਜਦਾ ਹੋਇਆ ਪੰਪ ਹੈ, ਸਿਰੇ ਦਾ ਮੈਚ।
ਬਣਾ ਲਈਓ ਸਟੋਰੀਆਂ।
ਸਿੰਘ ਵਾਲੀ ਦੀ ਧਰਤੀ ਹੈ, ਉਮਰ ਛੋਟੀ ਹੈ, ਪਰ ਇੱਕ ਪਾਸੇ ਮੁੰਡਾ ਤਵੜੀ ਖਾਨੇ ਪਿੰਡ ਦਾ, ਟੱਕਰ ਸਿਰੇ ਦੀ ਭਾਵੇਂ ਸਮਿਤ ਅੰਕ ਆਪਣੀ ਟੀਮ।